ਪੰਜਾਬ ਕੇਸਰੀ jagbani ਟੀਵੀ ਦੇ ਸਾਰੇ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਇਸ ਵੇਲੇ ਵੀ ਪੰਜਾਬ ਤੋਂ ਕਈ ਥਾਵਾਂ ਤੇ ਇਸ ਤਰੀਕੇ ਦੀ ਸ਼ਿਕਾਇਤ ਆ ਰਹੀ ਹੈ ਕਿ ਰਜਿਸਟਰੀ ਉਹਨਾਂ ਦੀ ਸਮੇਂ ਸਿਰ ਨਹੀਂ ਹੋ ਰਹੀ। ਪੰਜਾਬ ਸਰਕਾਰ ਲਗਾਤਾਰ ਲੋਕਾਂ ਦੀ ਮਦਦ ਵਾਸਤੇ ਉਪਰਾਲੇ ਕਰਦੇ ਨਜ਼ਰ ਆ ਰਹੀ। ਹੈਲਪਲਾਈਨ ਨੰਬਰ ਜਿੱਥੇ ਜਾਰੀ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਇੱਕ ਆਂਕੜੇ ਵੀ ਸਾਹਮਣੇ ਆਏ ਹਨ ਜਿਸ ਦੇ ਵਿੱਚ ਪੰਜਾਬ ਦੇ ਖਜ਼ਾਨੇ ਦੀ ਆਮਦਨ ਜਿਹੜੀ ਹੈ ਉਸ ਦੇ ਵਿੱਚ ਵਾਧਾ ਹੋਇਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ brahamShankarJimpa cabinet ਮੰਤਰੀ ਮੌਜੂਦ ਹਨ। ਜਿੰਪਾ ਸਾਹਿਬ, ਜਿਸ ਤਰੀਕੇ ਨਾਲ ਮੈਂ ਜ਼ਿਕਰ ਕੀਤਾ, ਤੁਹਾਡੇ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ, ਸਰਕਾਰ ਲੋਕਾਂ ਦੇ ਦੁਆਰ ਜਾ ਰਹੀ ਹੈ, ਪਰ ਹਜੇ ਵੀ ਟਾਵਾਂ ਟੋਲ ਜਿਹੜਾ ਚੱਲ ਰਿਹਾ ਹੈ, ਰਜਿਸਟਰੀਆਂ ਤਰੀਕੇ ਦੇ ਨਹੀਂ ਹੋ ਰਹੀਆਂ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਾਣਕਾਰੀ ਮਿਲੀ, ਹੈਲਪਲਾਈਨ ਨੰਬਰ ਵੀ ਤੁਸੀਂ ਜਾਰੀ ਕੀਤਾ ਹੈ, ਉਸ ਬਾਰੇ ਵੀ ਜਾਣਕਾਰੀ।
ਦੇਖੋ, ਜਿਹਦਾ ਕੋਈ ਪਾਰਟੀਕੂਲਰ ਰਜਿਸਟਰੀ ਮੈਟਰ ਆ, ਉਹਨੂੰ ਅਸੀਂ ਹੈਲਪਲਾਈਨ ਨੰਬਰ ਜਾਰੀ ਕੀਤਾ 8185900002। ਔਰ ਜਿਹੜਾ NOC ਦੇ ਮੈਟਰ ਦੇ ਅਗਰ ਰਜਿਸਟਰੀ ਉਹਦੀ ਰੁਕੀ ਹੈ ਤਾਂ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਲਦ NOC ਨੂੰ ਹਟਾਉਣ ਜਾ ਰਹੇ ਹਾਂ ਜਾਂ ਹਟਾਤੀ ਗਈ ਹੈ। ਹਟਾਤੀ ਗਈ ਦਾ ਕਹਿਣ ਦਾ ਮਤਲਬ ਇਹ ਸੀਗਾ ਕਿਉਂਕਿ ਉਹਦੇ ਉੱਤੇ ਤਕਰੀਬਨ 30 ਸਾਲ ਤੋਂ ਕਿਸੇ ਸਰਕਾਰ ਨੇ ਪਿਛਲੀਆਂ ਨੇ ਕੰਮ ਨਹੀਂ ਕੀਤਾ। ਉਹ 16,000 ਤੋਂ ਜ਼ਿਆਦਾ ਕਲੋਨੀਆਂ ਇੱਦਾਂ ਦੀਆਂ ਕੱਟ ਹੋਈਆਂ ਜਿਹੜੀਆਂ ਲੋਕਾਂ ਨੂੰ ਜੋ ਦੇਣਾ ਚਾਹੀਦਾ ਦਿੱਤਾ ਨਹੀਂ ਉਹਨਾਂ ਨੇ। ਨਾ ਉਹਨਾਂ ਨੇ ਸੜਕ ਦਿੱਤੀ, ਨਾ ਪਾਣੀ ਦਿੱਤਾ, ਨਾ ਸੀਵਰ ਦਿੱਤਾ, ਨਾ ਲਾਈਟ ਦਿੱਤੀ, ਨਾ ਕਨੈਕਸ਼ਨ ਮਿਲਦਾ। ਔਰ ਉਹ ਸਾਰੀ ਦਿੱਕਤ ਨੂੰ ਦੇਖਦਿਆਂ, ਕਿਉਂਕਿ ਲੋਕਾਂ ਨੇ ਉੱਥੇ ਬੜੀ ਹਾਰਡ ਅਰਨਿੰਗ ਦੇ ਪੈਸੇ ਲਗਾਏ ਹੁੰਦੇ ਆਪਣੇ, ਔਰ ਕੱਲ੍ਹ ਨੂੰ ਕਿਸੇ ਨੇ ਕੋਈ ਲੋਨ ਲੈਣਾ, ਕੋਈ ਕਿਸੇ ਨੇ ਬੱਚਾ ਬਾਹਰ ਭੇਜਣਾ, ਵੇਚਣਾ ਹੈ, ਕੁਛ ਕਰਨਾ ਹੈ, ਉਹ ਵਿਚਾਰਾ ਪ੍ਰਾਪਰਟੀ ਲੈ ਕੇ ਫਸ ਗਿਆ। ਸੋ ਲੇਕਿਨ ਹਾਈ ਕੋਰਟ ਕਿਉਂਕਿ ਇਹ 'ਤੇ ਰੋਕ ਸੀਗੀ ਵੀ ਬਿਨਾਂ NOC ਰਜਿਸਟਰੀ ਨਹੀਂ ਹੋ ਸਕਦੀ, ਉਸ ਸੰਬੰਧ ਦੇ ਵਿੱਚ ਜਿਹੜਾ ਮੁੱਖ ਮੰਤਰੀ ਜੀ ਦਾ ਫੈਸਲਾ ਹੈ, ਇਤਿਹਾਸਿਕ ਫੈਸਲਾ ਸਿੱਧ ਹੋਣ ਜਾ ਰਿਹਾ। ਲੇਕਿਨ ਇਹਦੇ ਲਈ ਇੱਕ ਅੱਛੇ ਡਰਾਫਟ ਔਰ ਇੱਕ ਅੱਛੇ ਮਸੌਦੇ ਦੀ ਕਹਿ ਸਕਦਾ ਜ਼ਰੂਰਤ ਸੀ, ਜਿਹਤੇ ਤਿਆਰੀ ਹੋ ਰਹੀ ਹੈ ਔਰ ਡੈਫੀਨੇਟਲੀ ਜਲਦ ਲੋਕਾਂ ਨੂੰ ਇਸ ਦਿੱਕਤ ਤੋਂ ਨਿਜਾਤ ਮਿਲੇਗੀ। ਅਗਰ ਕੋਈ ਅਧਿਕਾਰੀ ਫਿਰ ਵੀ ਤਾਂ ਉਸ ਤੋਂ ਇਹ ਆਉਣ ਤੋਂ ਬਾਅਦ ਤੰਗ ਨਹੀਂ ਕਰ ਸਕੇਗਾ ਪੂਰੇ ਪੰਜਾਬ ਦੇ ਵਿੱਚ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ।
ਪਰ ਜੇ ਕਿਤੇ ਕਰਦੇ ਤਾਂ ਤੁਹਾਨੂੰ ਫੋਨ ਤੇ ਸ਼ਿਕਾਇਤ?
ਬਿਲਕੁਲ, ਮੈਂ ਉਹ ਜਿਹੜਾ ਫੋਨ ਹੈ ਉਹ 'ਤੇ ਤੁਸੀਂ WhatsApp complaint ਭੇਜ ਸਕਦੇ ਆ। ਉਸ ਅਧਿਕਾਰੀ ਦਾ ਨਾਂ ਭੇਜੋ, ਕੰਪਲੇਂਟ ਭੇਜੋ, ਦਿੱਕਤ ਕਿਉਂ ਆ ਉਹਦਾ ਲਿਖ ਕੇ ਭੇਜੋ, ਤਾਂ ਡੈਫੀਨੇਟਲੀ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਸਿੱਧਾ ਤੁਹਾਡੇ ਦਫ਼ਤਰ ਦੇ ਨਾਲ ਤੁਹਾਡੇ ਨਾਲ ਜੁੜਿਆ ਹੋਇਆ ਨੰਬਰ?
ਉਹ WhatsApp number ਮੇਰਾ ਦਫ਼ਤਰ ਦੇਖ ਕਰਕੇ ਹੁਣ ਸਾਨੂੰ 21 ਦਿਨ 'ਚ ਉਸ ਕੰਪਲੇਂਟ ਦਾ ਉਹਨਾਂ ਨੂੰ ਮੈਟਰ ਨੂੰ ਹੱਲ ਕਰਕੇ ਭੇਜਦਾ, ਔਰ ਅਗਰ ਨਹੀਂ ਹੈ ਤਾਂ ਫਿਰ ਡੈਫੀਨੇਟਲੀ ਮੇਰੇ ਕੋਲ ਦੁਬਾਰਾ ਮੇਰੇ ਕੋਲ ਕੰਪਲੇਂਟ ਆਏਗੀ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਆਪਾਂ ਜ਼ਿਕਰ ਕਰ ਰਹੇ ਹਾਂ, ਤੁਸੀਂ NOC ਸ਼ਰਤ ਹਟਾਉਣ ਦੀ ਗੱਲ ਕੀਤੀ ਹੈ, ਉਸ ਦਾ ਡਰਾਫਟ ਤਿਆਰ ਹੋ ਰਿਹਾ ਹੈ, ਸਹੂਲਤਾਂ ਦਿੱਤੀ ਜਾ ਰਹੀਆਂ ਤਹਿਸੀਲ ਦੇ ਵਿੱਚ, ਪਤਾ ਲੱਗਿਆ ਕਿ ਖਜ਼ਾਨੇ ਦੇ ਵਿੱਚ ਵੀ ਕਾਫੀ ਕੁਝ ਇਸ ਦਾ ਫਾਇਦਾ ਹੋਇਆ ਰਜਿਸਟਰੀਆਂ ਨੂੰ ਲੈ ਕੇ, ਉਸ ਦੇ ਕੀ ਆਂਕੜੇ ਸਾਹਮਣੇ ਆਏ?
ਦੇਖੋ, ਪਿਛਲੇ ਸਾਲ ਦੇ ਜਨਵਰੀ ਮਹੀਨੇ ਦੇ ਮੁਕਾਬਲੇ ਦਸੰਬਰ ਦੇ ਵਿੱਚ ਤਕਰੀਬਨ 32% ਦੇ ਕਰੀਬ ਔਰ ਜਨਵਰੀ ਦੇ ਵਿੱਚ 18% ਦੇ ਕਰੀਬ ਜਿਹੜਾ ਹੈ ਇਜ਼ਾਫਾ ਦਰਜ ਕੀਤਾ ਗਿਆ ਐਜ਼ ਕੰਪੇਅਰ ਪਿਛਲੇ ਸਾਲ ਦੇ ਸਾਲ ਮਹੀਨੇ ਹਰ ਪਰ ਮੰਥ ਦੇ ਹਿਸਾਬ ਨਾਲ ਚੈੱਕ ਕਰਦੇ ਰਹੀਦਾ।
ਤਾਂ ਉਹ ਲੋਕਾਂ ਦਾ ਮੈਂ ਕਹਿ ਸਕਦਾ ਇੱਕ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜੀ ਦੇ ਉੱਤੇ ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦਾ ਕੰਮ ਕਰਨ ਦੇ ਤਰੀਕੇ 'ਤੇ, ਪਾਰਦਰਸ਼ਿਤਾ 'ਤੇ ਵਿਸ਼ਵਾਸ ਵਧਿਆ ਅਤੇ ਲੋਕ ਪ੍ਰਾਪਰਟੀ ਦੀ ਇਨਵੈਸਟਮੈਂਟ ਉਦੋਂ ਕਰਦੇ ਜਦੋਂ ਲੋਕਾਂ ਦਾ ਸਰਕਾਰ ਦੇ ਉੱਤੇ ਵਿਸ਼ਵਾਸ ਹੁੰਦਾ। ਅਤੇ ਇਹ ਦੱਸਦੇ ਆ ਪੰਜਾਬ ਸਰਕਾਰ 'ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ 'ਤੇ ਲੋਕਾਂ ਦਾ ਬਹੁਤ ਵਿਸ਼ਵਾਸ ਹੈ, ਜਿਹਦੇ ਕਰਕੇ ਇਹ ਖਜ਼ਾਨੇ ਦੇ ਵਿੱਚ ਬਰਕਤ ਪੈ ਰਹੀ ਹੈ।
ਸਰ, ਪੋਸੀਬਲ ਕਿੱਦਾਂ ਹੋਇਆ? ਕੀ ਕੁਝ ਚੇਂਜਸ ਲਿਆਏ? ਤੁਹਾਨੂੰ ਕੀ ਲੱਗਦਾ, ਤੁਸੀਂ ਫੀਡਬੈਕ ਲਈ ਹੋਣੀ ਹੈ ਕਿ ਕਿਸ ਤਰੀਕੇ ਨਾਲ ਵੱਧ ਗਿਆ, ਆਪਾਂ ਇਹਨੂੰ ਹੋਰ ਵਧਾਈਏ?
ਦੇਖੋ, ਬਹੁਤ ਸਾਰੀਆਂ ਸਰਵਿਸਿਜ਼ ਔਨਲਾਈਨ ਕੀਤੀਆਂ ਗਈਆਂ। ਫਰਜ਼ ਕਰੋ ਕਿਸੇ ਨੇ ਐਗਰੀਮੈਂਟ ਕਰਨਾ ਤੇ 500 ਰੁਪਏ ਤੱਕ ਦਾ ਸਟੰਪ ਪੇਪਰ ਤੁਸੀਂ ਘਰ ਕੁਝ ਲਿਖਣਾ, ਕਿਸੇ ਨੇ ਐਗਰੀਮੈਂਟ ਲਿਖਣਾ ਹੁੰਦਾ ਲੋਕਾਂ ਨੇ, ਪ੍ਰਾਪਰਟੀ ਦਾ ਸੌਦਾ ਹੋ ਗਿਆ ਮੇਰਾ, ਤੁਹਾਡਾ ਹੋ ਗਿਆ ਜਾਂ ਕਿਸੇ ਦਾ ਹੋ ਗਿਆ, ਤੇ ਉੱਥੇ ਪੱਕਾ ਪੇਪਰ ਚਾਹੀਦਾ, ਤੁਸੀਂ ਘਰ ਬੈਠੇ ਕੱਢ ਸਕਦੇ ਹੋ। ਤੁਸੀਂ ਫਰਦ ਦੁਨੀਆ 'ਚ ਕਿਤੇ ਬਹਿ ਕੇ ਮੰਗਾ ਸਕਦੇ ਹੋ, ਔਨਲਾਈਨ ਕਰਦੇ। ਤੁਸੀਂ ਪਾਰਟੀਸ਼ਨ ਕਰਨਾ ਅਗਰ ਪ੍ਰਾਪਰਟੀ ਨੂੰ ਤੇ ਤੁਹਾਨੂੰ ਪ੍ਰਾਈਵੇਟ ਪਾਰਟਨਰਸ਼ਿਪ ਕਰਨੀ ਹੈ ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਲੈ ਕੇ ਸੰਬੰਧਿਤ ਅਧਿਕਾਰੀ ਨੂੰ ਇੱਕ ਪੋਰਟਲ ਹੈ, ਉਹਦੇ ਜ਼ਰੀਏ ਤੁਸੀਂ ਉੱਥੇ ਪਾ ਸਕਦੇ ਆ ਵੀ ਅਸੀਂ ਆਪਸ 'ਚ ਪਾਰਟੀਸ਼ਨ ਕਰ ਲਈ। ਉਹਦੇ ਲਈ ਵੈਬਸਾਈਟ ਵੀ ਬਣਾਈ ਗਈ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਦਾਂ ਹੀ ਈ ਗਿਰਦਾਵਰੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਔਰ ਆਉਣ ਵਾਲੇ ਟਾਈਮ ਨੂੰ ਜਿਹੜਾ ਹੈ ਮੈਂ ਕਹਿੰਦਾ ਇਹਦੇ ਨਾਲ ਹੋਰ ਵੀ ਬਹੁਤ ਅੱਛੇ ਰਿਜ਼ਲਟ ਆਉਣ ਜਾ ਰਹੇ ਆ।
ਪਰ ਜਿਹੜਾ ਖਜ਼ਾਨੇ 'ਚ ਪੈਸਾ ਆ ਰਿਹਾ ਉਹ ਆਪਾਂ ਤਹਿਸੀਲੇ ਜਾਂਦੇ ਹਾਂ, ਅਸੀਂ ਦੇਖਦੇ ਹਾਂ, ਸ਼ਾਇਦ ਤੁਸੀਂ ਵੀ ਜਦੋਂ ਜਾਂਦੇ ਹੋਵੋਗੇ, ਹਾਲਤ ਬੜੀ ਖਰਾਬ ਹੁੰਦੀ ਹੈ, ਬਾਥਰੂਮ ਜਾਣ ਦੀ ਦਿੱਕਤ ਨਹੀਂ ਹੁੰਦੀ, ਲੋਕ ਲੱਖਾਂ ਕਰੋੜਾਂ ਰੁਪਈਆ ਦੀ ਆਪਣੀ ਰਜਿਸਟਰੀ ਕਰਾਉਣ ਆਉਂਦੇ ਹੈ, ਟਾਈਮ ਵੀ ਲੱਗਦਾ, ਪਰ ਉੱਥੇ ਬਿਲਡਿੰਗਾਂ ਦੀ ਹਾਲਤ ਬੜੀ ਖਸਤਾ ਹੈ, ਉਸ ਦੇ ਉੱਪਰ ਧਿਆਨ ਕਿਉਂ ਨਹੀਂ ਸਰਕਾਰ ਦੇ?
ਦੇਖੋ, ਪਹਿਲੀ ਸਰਕਾਰ ਹੈ ਜਿਹਨੇ ਤਕਰੀਬਨ ਮੁੱਖ ਮੰਤਰੀ ਜੀ ਦੇ ਆਦੇਸ਼ ਦੇ ਉੱਤੇ 242 ਕਰੋੜ ਰੁਪਈਆ ਪੰਜਾਬ ਦੀਆਂ ਤਹਿਸੀਲਾਂ ਨੂੰ ਜਾਰੀ ਕੀਤਾ ਗਿਆ, ਚਾਹੇ ਉਸ ਤਹਿਸੀਲ ਦੇ ਨਵੀਨੀਕਰਨ ਦੀ ਲੋੜ ਹੈ, ਚਾਹੇ ਉੱਥੇ ਨਵੀਂ ਬਿਲਡਿੰਗ ਦੀ ਲੋੜ ਹੈ ਜਾਂ ਨਵੇਂ ਟੋਇਲਟ ਬਲੋਕ ਦੀ ਇੱਕ ਅੱਛਾ ਲੋਕਾਂ ਨੂੰ ਵਾਤਾਵਰਨ ਮਿਲੇ ਉਹਦੀ ਲੋੜ ਹੈ। ਔਰ ਮੈਨੂੰ ਲੱਗਦਾ ਇਹਦਾ ਜਿਹੜਾ ਹੈ ਕਿ ਉਹਦੇ 'ਤੇ ਬਹੁਤ ਸਾਰੀਆਂ ਤਹਿਸੀਲਾਂ 'ਚ ਕੰਮ ਹੋ ਚੁੱਕਾ ਔਰ ਬਾਕੀਆਂ 'ਚ ਵੀ ਜਲਦ ਹੋ ਜਾਏਗਾ। ਅਤੇ ਲੋਕਾਂ ਨੂੰ ਜਿਹੜਾ ਬੰਦਾ ਲੱਖਾਂ ਰੁਪਏ ਦੀ ਸਟੰਪ ਡਿਊਟੀ ਗੌਰਮੈਂਟ ਨੂੰ ਦੇ ਕੇ ਆਉਂਦਾ, ਉਹਨੂੰ ਇੱਕ ਬੜਾ ਅੱਛਾ ਵਾਤਾਵਰਨ ਮਿਲੇਗਾ, ਮੈਂ ਕਹਿ ਸਕਦਾ ਆਉਣ ਵਾਲੇ ਟਾਈਮ ਨੂੰ।
ਠੀਕ ਹੈ, ਲਾਸਟ ਸਵਾਲ ਹੈ, NOC ਦੀ ਅਨਾਉਂਸਮੈਂਟ ਹੋ ਚੁੱਕੀ ਹੈ, ਲੋਕੀ ਪਰ ਵੇਟ ਅਜੇ ਕਰ ਰਹੇ ਨੇ ਕਿ ਅੱਜ ਹੋਏਗਾ, ਕੱਲ੍ਹ ਹੋਏਗਾ, ਕੈਬਨਿਟ ਵੀ ਜਾਣਕਾਰੀ ਮਿਲੀ ਹੈ ਕਿ ਬੁਲਾ ਲਿੱਤੀ ਗਈ ਹੈ, ਵਿਧਾਨ ਸਭਾ ਸੈਸ਼ਨ ਵੀ ਆਉਣ ਵਾਲਾ ਹੈ, ਕਦੋਂ ਤੱਕ ਲੋਕੀ ਉਮੀਦ ਰੱਖਣ ਕਿ ਹਾਂ ਇਸ ਦਿਨ ਤੋਂ ਸਾਨੂੰ NOC ਦੀ ਸ਼ਰਤ ਜਿਹੜੀ ਹੈ ਹੁਣ ਨਹੀਂ ਮੰਗੀ ਜਾਏਗੀ?
ਤਕਰੀਬਨ 30 ਸਾਲ ਪੁਰਾਣਾ ਉਲਝਿਆ ਮਾਮਲਾ ਜਿੱਥੇ ਹਾਈ ਕੋਰਟ ਨੂੰ ਇੰਟਰਫੇਸ ਕਰਨਾ ਪਿਆ, ਤੁਸੀਂ ਉੱਥੋਂ ਅੰਦਾਜ਼ਾ ਲਗਾ ਸਕਦੇ ਕਿੰਨਾ ਸੀਰੀਅਸ ਮੈਟਰ ਹੋਏਗਾ। 16,000 ਕਲੋਨੀਆਂ ਰਾਜਨੀਤਿਕ ਸੰਰਕਸ਼ਣ ਦੇ ਨਾਲ ਕੱਟ ਹੋਈਆਂ, ਲੋਕਾਂ ਨੂੰ ਨਾ ਉੱਥੇ ਸੜਕ ਮਿਲੀ, ਨਾ ਲਾਈਟ ਮਿਲੀ, ਨਾ ਕਨੈਕਸ਼ਨ ਮਿਲਿਆ, ਨਾ ਪਾਰਕ ਮਿਲੀ। ਸੋ ਇਹ ਕਿਹਨਾਂ ਨੇ ਕਰਾਇਆ? ਆਫਟਰ ਆਲ ਕਿਹੜਾ ਇਹਨਾਂ ਨੇ 30 ਸਾਲ ਕੀ ਕਰਦੇ ਰਹੇ? ਲੇਕਿਨ ਮੁੱਖ ਮੰਤਰੀ ਨੇ ਜਿਹੜੀ ਵੱਡੀ ਅਨਾਉਂਸਮੈਂਟ ਕੀਤੀ ਹੈ, ਇਹਦੇ ਉੱਤੇ ਮੈਂ ਕਹਿ ਸਕਦਾ ਜਲਦ ਇੱਕ ਅੱਛਾ ਜਿਹੜਾ ਡਰਾਫਟ ਤਿਆਰ ਹੋ ਰਿਹਾ ਔਰ ਆਉਣ ਵਾਲੇ ਵਿਧਾਨ ਸਭਾ ਵਿੱਚ ਅਗਰ ਐਕਟ ਲੈ ਕੇ ਆਉਣਾ ਪਿਆ ਤਾਂ ਡੈਫੀਨੇਟਲੀ ਹੈ ਲੋਕਾਂ ਨੂੰ ਜਿਹੜੀ ਉਡੀਕ ਹੈ ਲੋਕਾਂ ਦੀ, ਔਰ ਲੋਕਾਂ ਦੀਆਂ ਲੱਖਾਂ ਪਲਾਟ ਹੋਲਡਰ ਇਸ ਗੱਲ ਤੋਂ ਵੇਟ ਕਰਦੇ ਪਏ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮੁੱਖ ਮੰਤਰੀ ਨੇ ਦਿੱਤੀ ਹੈ ਔਰ ਪੰਜਾਬ ਦੀ ਲੋਕਾਂ ਸਿਰਫ ਅਨਾਉਂਸਮੈਂਟ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦੀ ਨਜ਼ਰ ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ।
ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.